ਅੱਜ ਅਸੀਂ ਗੱਲ ਕਰਾਂਗੇ ਇਹਨਾਂ ਤਿਉਹਾਰਾਂ ਦੇ ਦਿਨਾਂ ਵਿੱਚ ਕਿਸ ਤਰ੍ਹਾਂ ਮਿਲਾਵਟਖੋਰੀ ਸਾਡੀ ਸਿਹਤ ਨਾਲ ਖਿਲਵਾੜ ਕਰ ਰਹੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਵਧੇਰੇ ਮਿਠਾਈਆਂ ਦੁੱਧ ਤੋਂ ਬਣਦੀਆਂ ਨੇ ਤੇ ਦੁੱਧ ਦੀ ਪੈਦਾਵਾਰ ਸਾਡੇ ਦੇਸ਼ ਵਿੱਚ ਪਹਿਲਾਂ ਹੀ ਘੱਟ ਹੈ। ਜਦੋਂ ਦੁੱਧ ਦੀ ਪੈਦਾਵਾਰ ਘੱਟ ਹੈ ਤਾਂ ਫਿਰ ਇਹ ਪੂਰੀ ਕਿੱਥੋਂ ਹੁੰਦੀ ਹੈ? ਜਿਹੜੀ ਖਪਤ ਹੈ ਉਹ ਅਸੀਂ ਕਿਵੇਂ ਪੂਰੀ ਕਰਦੇ ਹਾਂ? ਤੇ ਹੁਣ ਤਾਂ ਸਾਡੇ ਪੰਜਾਬ ਦੇ ਵਿੱਚ ਅਜੇ ਪਿਛਲੇ ਦਿਨੀਂ ਹੜ੍ਹ ਆਏ ਨੇ, ਉਹਨਾਂ ਹੜ੍ਹਾਂ ਦੇ ਵਿੱਚ ਸਾਡਾ ਕਿੰਨਾ ਪਸ਼ੂ ਧਨ ਰੁੜ੍ਹ ਗਿਆ ਹੈ। ਉਹਦੇ ਨਾਲ ਤਾਂ ਦੁੱਧ ਦੀ ਪੈਦਾਵਾਰ ਹੋਰ ਵੀ ਘਟ ਗਈ। ਪਰ ਬਾਜ਼ਾਰਾਂ ਦੇ ਵਿੱਚ ਦੇਖੀਏ ਤਾਂ ਦੁੱਧ ਤੋਂ ਬਣੀਆਂ ਮਿਠਾਈਆਂ ਦੀ ਭਰਮਾਰ ਹੈ। ਇਹ ਸਭ ਕੁਝ ਕਿਵੇਂ ਹੋ ਰਿਹਾ? ਸਾਫ਼ ਜ਼ਾਹਰ ਹੈ ਕਿ ਜਿਹੜੇ ਮੁਨਾਫਾਖੋਰ ਲੋਕ ਨੇ, ਉਹ ਸਾਡੀ ਸਿਹਤ ਦੀ ਪਰਵਾਹ ਕੀਤੇ ਬਿਨਾਂ ਮੁਨਾਫੇ ਦੇ ਚੱਕਰ ਵਿੱਚ ਬਹੁਤ ਸਾਰਾ ਨਕਲੀ ਦੁੱਧ ਬਣਾ ਰਹੇ ਆ। ਉਸੇ ਨਕਲੀ ਦੁੱਧ ਤੋਂ ਖੋਇਆ ਤਿਆਰ ਹੁੰਦਾ ਹੈ, ਉਸੇ ਤੋਂ ਪਨੀਰ ਤਿਆਰ ਹੁੰਦਾ ਹੈ, ਉਸੇ ਤੋਂ ਮਿਠਾਈਆਂ ਤਿਆਰ ਹੁੰਦੀਆਂ। ਤੇ ਸਾਡੇ ਪੰਜਾਬੀਆਂ ਦੀ ਇੱਕ ਕਮਜ਼ੋਰੀ ਇਹ ਵੀ ਹੈ ਕਿ ਜਦੋਂ ਵੀ ਕੋਈ ਮਹਿਮਾਨ ਆਉਂਦਾ ਹੈ ਤਾਂ ਅਸੀਂ ਪਨੀਰ ਦੀ ਸਬਜ਼ੀ ਤੋਂ ਬਿਨਾਂ ਆਪਣੀ ਮਹਿਮਾਨ ਨਿਵਾਜ਼ੀ ਨੂੰ ਅਧੂਰਾ ਸਮਝਦੇ ਹਾਂ। ਚਾਹੇ ਕੋਈ ਹੋਟਲ ਹੋਏ, ਚਾਹੇ ਰੈਸਟੋਰੈਂਟ ਹੋਏ, ਚਾਹੇ ਸਾਡੇ ਘਰ ਹੋਣ, ਅਸੀਂ ਮਹਿਮਾਨਾਂ ਦੀ ਸੇਵਾ ਵਾਸਤੇ ਕੋਈ ਨਾ ਕੋਈ ਪਨੀਰ ਦੀ ਵਸਤੂ ਜ਼ਰੂਰ ਪਰੋਸਦੇ ਹਾਂ। ਸੋ ਇਸ ਤੋਂ ਜਾਗਰੂਕ ਹੋਣਾ ਸਾਡੇ ਆਪਣੇ ਹੱਥ ਵੱਸ ਹੈ। ਅਸੀਂ ਅਣਜਾਣੇ ਵਿੱਚ ਆਪ ਵੀ ਜ਼ਹਿਰ ਖਾਂਦੇ ਹਾਂ ਤੇ ਆਪਣੇ ਨਾਤੇ ਰਿਸ਼ਤੇਦਾਰਾਂ, ਦੋਸਤਾਂ ਮਿੱਤਰਾਂ ਨੂੰ ਵੀ ਜ਼ਹਿਰ ਖਵਾਉਂਦੇ ਹਾਂ। ਇਹੀ ਹਾਲ ਸਾਡੀਆਂ ਮਿਠਾਈਆਂ ਦਾ ਹੈ। ਬਾਜ਼ਾਰਾਂ ਦੇ ਵਿੱਚ ਜਿੰਨੀ ਮਿਠਾਈ ਹੈ, ਸਾਰੀ ਦੀ ਸਾਰੀ ਇਹਨਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆਰਾਮ ਨਾਲ ਲੱਗ ਜਾਂਦੀ ਹੈ ਤੇ ਮੁਨਾਫਾਖੋਰ ਤਕੜਾ ਮੁਨਾਫਾ ਕਮਾ ਲੈਂਦੇ ਆ। ਕਿਉਂ? ਕਾਰਨ ਇਹ ਹੈ ਕਿ ਆਮ ਲੋਕ ਇਸ ਨਕਲੀ ਜ਼ਹਿਰ ਤੋਂ ਜਾਣੂ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ। ਉਹ ਤਾਂ ਖੁਸ਼ੀਆਂ ਵੰਡਦੇ ਨੇ ਆਪਣੇ ਵੱਲੋਂ ਤੇ ਖੁਸ਼ੀ ਮਿਠਾਈ ਨੂੰ ਵੰਡ ਕੇ ਹੀ ਉਹ ਸਮਝਦੇ ਨੇ ਕਿ ਅਸੀਂ ਪੂਰੀ ਕੀਤੀ ਹੈ। ਆਓ ਜਾਣੀਏ ਕਿ ਖੁਸ਼ੀਆਂ ਖੇੜੇ ਵੰਡਣ ਵਾਸਤੇ ਕੀ ਮਿਠਾਈ ਵੰਡਣੀ ਹੀ ਜ਼ਰੂਰੀ ਹੈ? ਦਿਲਾਂ 'ਚ ਪਿਆਰ ਹੋਣਾ ਚਾਹੀਦਾ ਹੈ। ਖੁਸ਼ੀਆਂ ਖੇੜੇ ਉਹਦੇ ਨਾਲ ਹੀ ਮਿਲ ਜਾਣਗੇ। ਅਸੀਂ ਆਪਸ ਵਿੱਚ ਮਿਲਵਰਤਨ ਰੱਖੀਏ, ਖੁਸ਼ੀ ਉਹਦੇ ਨਾਲ ਹੀ ਮਿਲ ਜਾਏਗੀ। ਇਹੋ ਜਿਹੀਆਂ ਜ਼ਹਿਰੀ ਚੀਜ਼ਾਂ ਵੰਡਣ ਨਾਲ ਅਸੀਂ ਖੁਸ਼ੀ ਨਹੀਂ ਖਰੀਦ ਰਹੇ, ਸਗੋਂ ਅਸੀਂ ਜ਼ਹਿਰ ਖਰੀਦ ਰਹੇ ਹਾਂ।
ਤੇ ਇੱਕ ਗੱਲ ਹੋਰ ਵੀ ਹੈ, ਇੱਕ ਤਾਂ ਸਾਨੂੰ ਇਹਦੇ ਬਾਰੇ ਪਤਾ ਨਹੀਂ ਕਿ ਕਿਹੜੀ ਚੀਜ਼ ਸਹੀ ਹੈ ਤੇ ਕਿਹੜੀ ਚੀਜ਼ ਗਲਤ ਹੈ, ਜਾਂ ਨਕਲੀ ਕਿਹੜੀ ਹੈ ਤੇ ਅਸਲੀ ਕਿਹੜੀ ਹੈ। ਅਸੀਂ ਆਮ ਲੋਕ ਇਹਦੀ ਪਰਖ ਨਹੀਂ ਕਰ ਸਕਦੇ। ਤਾਂ ਅਸੀਂ ਸੋਚਦੇ ਹਾਂ ਕਿ ਸਾਰੀ ਚੀਜ਼ ਦੁੱਧ ਦੀ ਹੀ ਬਣੀ ਹੋਈ ਹੈ, ਇਸ ਕਰਕੇ ਅਸੀਂ ਇਹ ਖਰੀਦ ਲੈਂਦੇ ਹਾਂ। ਦੂਜੀ ਇਹ ਗੱਲ ਹੈ ਕਿ ਜਦੋਂ ਸਾਨੂੰ ਕੋਈ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ Public Against Adulteration Welfare Association, paawa, Public Against Adulteration Welfare Association, paawa ਨਾਂ ਦੀ ਸੰਸਥਾ ਹੈ। ਇਸ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਇਸ ਮਿਲਾਵਟਖੋਰੀ ਦੇ ਵਿਰੁੱਧ। ਲੋਕਾਂ ਨੂੰ ਇਹ ਜਾਗਰੂਕ ਕਰਦੀ ਹੈ। ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਮਿਲਾਵਟਖੋਰੀ ਤੋਂ ਬਚਿਆ ਜਾਵੇ, ਮਿਲਾਵਟਖੋਰੀ ਤੋਂ ਬਚੋ। ਪਰ ਆਮ ਲੋਕਾਂ ਦੇ ਦਿਮਾਗ ਵਿੱਚ ਇਹ ਗੱਲ ਆਉਂਦੀ ਹੀ ਨਹੀਂ। ਅਸੀਂ ਹੋਰ ਬਥੇਰੀਆਂ ਵੀਡੀਓ ਦੇਖ ਲੈਂਦੇ ਹਾਂ, ਪਰ ਮਿਲਾਵਟਖੋਰੀ ਨੂੰ ਕਿਵੇਂ ਚੈੱਕ ਕਰਨਾ ਜਾਂ ਮਿਲਾਵਟਖੋਰੀ ਤੋਂ ਕਿਵੇਂ ਬਚਣਾ ਹੈ, ਇਸ ਤਰ੍ਹਾਂ ਦੀ ਵੀਡੀਓ ਵੱਲ ਸਾਡਾ ਕੋਈ ਧਿਆਨ ਨਹੀਂ ਜਾਂਦਾ। ਜਦੋਂ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿਸ ਤਰ੍ਹਾਂ ਮਿਲਾਵਟਖੋਰੀ ਦਿਨੋਂ ਦਿਨ ਵੱਧਦੀ ਤੁਰੀ ਜਾ ਰਹੀ ਹੈ, ਉਸ ਹਿਸਾਬ ਨਾਲ ਸਾਨੂੰ ਅਜਿਹੀਆਂ ਵੀਡੀਓਜ਼ ਜ਼ਿਆਦਾ ਤੋਂ ਜ਼ਿਆਦਾ ਦੇਖਣੀਆਂ ਚਾਹੀਦੀਆਂ, ਸਾਨੂੰ ਜਾਗਰੂਕ ਹੋਣਾ ਚਾਹੀਦਾ ਹੈ ਤੇ ਜਿਹੜੇ ਲੋਕ ਸਾਡੀ ਮਦਦ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਬਣਾ ਕੇ ਅੱਗੇ ਆ ਰਹੇ ਹੈ, ਉਹਨਾਂ ਦੇ ਮੋਢੇ ਨਾਲ ਮੋਢਾ ਡਾਹ ਕੇ ਸਾਨੂੰ ਤੁਰਨਾ ਚਾਹੀਦਾ ਹੈ। ਪਰ ਅਸੀਂ ਇਸ ਤਰ੍ਹਾਂ ਦਾ ਹੀਲਾ ਕਰਦੇ ਨਹੀਂ। ਇਸ ਕਰਕੇ ਸਾਨੂੰ ਆਪ ਨੂੰ ਹੀ ਜਾਗਰੂਕ ਹੋਣਾ ਪਏਗਾ। ਜਿੰਨੀ ਜਲਦੀ ਅਸੀਂ ਜਾਗਰੂਕ ਹੋਵਾਂਗੇ, ਉਨੀ ਛੇਤੀ ਹੀ ਸਾਡਾ ਭਲਾ ਹੈ, ਨਹੀਂ ਤਾਂ ਸਾਡੀ ਸਿਹਤ ਦਿਨੋਂ ਦਿਨ ਘਟਦੀ ਜਾਏਗੀ, ਦਿਨੋਂ ਦਿਨ ਅਸੀਂ ਹਸਪਤਾਲਾਂ ਦੇ ਚੱਕਰ ਲਾਉਂਦੇ ਰਹਾਂਗੇ ਤੇ ਦਿਨੋਂ ਦਿਨ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਫਾਲਤੂ ਬਿਮਾਰੀਆਂ ਸਹੇੜ ਕੇ ਦੇ ਦੇਵਾਂਗੇ ਤੇ ਫਿਰ ਅਸੀਂ ਹਸਪਤਾਲਾਂ ਦੇ ਚੱਕਰ ਲਾਉਂਦੇ ਹੋਏ ਪਛਤਾਵਾਂਗੇ। ਸਾਡੀ ਬਾਂਹ ਕਿਸੇ ਨੇ ਨਹੀਂ ਫੜਨੀ, ਇਹ ਸਭ ਨੂੰ ਪਤਾ ਹੈ। ਸੋ ਆਓ ਅਸੀਂ ਆਪ ਹੀ ਜਾਗਰੂਕ ਹੋਈਏ, ਮਿਲਾਵਟਖੋਰੀ ਤੋਂ ਬਚੀਏ। ਇਹਨਾਂ ਦਿਨਾਂ ਦੇ ਵਿੱਚ, ਖਾਸ ਕਰਕੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ, ਇਹਨਾਂ ਮਿਠਾਈਆਂ ਤੋਂ ਬਚੀਏ, ਇਹਨਾਂ ਤੋਂ ਦੂਰ ਰਹੀਏ। ਇੱਕ ਗੱਲ ਇਹ ਵੀ ਜ਼ਰੂਰੀ ਯਾਦ ਰੱਖੋ ਕਿ ਜਦੋਂ ਅਸੀਂ ਲੋਕ ਇਹਨਾਂ ਮਿਠਾਈਆਂ ਨੂੰ ਖਰੀਦਾਂਗੇ ਹੀ ਨਹੀਂ, ਤਾਂ ਫਿਰ ਇਹ ਲੋਕ ਇਹ ਮਿਠਾਈਆਂ ਬਣਾਉਣਗੇ ਕਿਵੇਂ? ਫਿਰ ਇਹਨਾਂ ਨੂੰ ਠੱਲ੍ਹ ਪਏਗੀ ਪਏਗੀ। ਸੋ ਸਾਨੂੰ ਹੀ ਜਾਗਰੂਕ ਹੋਣਾ ਪੈਣਾ ਹੈ, ਸਾਨੂੰ ਹੀ ਸੁਚੇਤ ਹੋਣਾ ਪੈਣਾ ਹੈ ਅਜਿਹੀਆਂ ਨਕਲੀ ਚੀਜ਼ਾਂ ਦੀ ਵਰਤੋਂ ਤੋਂ। ਨਕਲੀ ਚੀਜ਼ਾਂ ਤੋਂ ਅਸੀਂ ਦੂਰ ਰਹੀਏ, ਇਹਨਾਂ ਮਿਠਾਈਆਂ ਨੂੰ ਨਾ ਵਰਤੀਏ।
ਪਨੀਰ ਵਰਗੀਆਂ ਜਿਹੜੀਆਂ ਚੀਜ਼ਾਂ ਨੇ, ਜਿਨ੍ਹਾਂ ਨੂੰ ਅਸੀਂ ਸ਼ਾਹੀ ਠਾਠ ਮੰਨ ਕੇ ਵਰਤਦੇ ਹਾਂ, ਇਹਨਾਂ ਤੋਂ ਵੀ ਦੂਰ ਰਹੀਏ। ਕਾਰਨ ਇਹ ਹੈ ਕਿ ਦੁੱਧ ਦੀ ਪੈਦਾਵਾਰ ਘੱਟ ਹੈ, ਇਸ ਕਰਕੇ ਨਾ ਤਾਂ ਉਹ ਤੋਂ ਸਹੀ ਪਨੀਰ ਬਣ ਸਕਦਾ ਹੈ ਨਕਲੀ ਦੁੱਧ ਤੋਂ, ਤੇ ਨਾ ਹੀ ਸਹੀ ਮਿਠਾਈ ਬਣ ਸਕਦੀ। ਸੋ ਵਾਰ-ਵਾਰ ਮੇਰੀ ਇਹੀ ਬੇਨਤੀ ਹੈ ਕਿ ਤਿਉਹਾਰਾਂ ਦੇ ਦਿਨਾਂ ਵਿੱਚ ਖਾਸ ਕਰਕੇ, ਵੈਸੇ ਤਾਂ ਉੱਦਾਂ ਵੀ, ਪਰ ਤਿਉਹਾਰਾਂ ਦੇ ਦਿਨਾਂ ਵਿੱਚ ਖਾਸ ਕਰਕੇ ਇਹਨਾਂ ਨਕਲੀ ਮਿਠਾਈਆਂ ਤੇ ਹੋਰ ਚੀਜ਼ਾਂ ਜਿਹੜੀਆਂ ਨਕਲੀ ਆਉਂਦੀਆਂ, ਦੁੱਧ ਤੋਂ ਬਣੀਆਂ ਹੋਈਆਂ, ਦੁੱਧ ਤੋਂ ਬਣੀ ਹੋਈ ਕੋਈ ਵੀ ਚੀਜ਼ ਹੈ, ਚਾਹੇ ਮਿਠਾਈ ਚਾਹੇ ਕੋਈ ਹੋਰ ਚੀਜ਼ ਹੈ, ਹਰ ਇੱਕ ਜਿਹੜੀ ਬਾਜ਼ਾਰ 'ਚ ਮਿਲਦੀ ਚੀਜ਼ ਆ, ਉਹ ਨਕਲੀ ਦੁੱਧ ਤੋਂ ਬਣੀ ਹੋਈ ਮਿਲੇਗੀ। ਉਸ ਤੋਂ ਸੁਚੇਤ ਰਹੀਏ, ਇਸ ਤੋਂ ਦੂਰ ਰਹੀਏ। ਤੁਹਾਡਾ ਤਿਉਹਾਰ ਸ਼ੁਭ ਲੰਘੇ, ਵਧੀਆ ਤੁਸੀਂ ਖੁਸ਼ੀਆਂ ਖੇੜੇ ਮਾਣੋ, ਇਹੀ ਅਰਦਾਸ ਹੈ। ਧੰਨਵਾਦ।